ਹਨਾ। ਤੇ ਜਦੋਂ ਐਂ ਤੁਰੇ ਜਾਂਦੇ ਨੇ ਤੇ ਭਾਈ ਦਇਆ ਸਿੰਘ ਜੀ ਬਿਜਲੀ ਲਿਸ਼ਕਦੀ ਆ, ਇੱਕਦਮ ਨਿਗਾਹ ਬਾਬਾ ਅਜੀਤ ਸਿੰਘ ਜੀ ਦੇ ਸਰੀਰ ਤੇ ਗਈ ਭਾਈ ਦਇਆ ਸਿੰਘ ਜੀ ਦੀ। ਦਸਵੇਂ ਪਾਤਸ਼ਾਹ ਨੇ ਵੀ ਦੇਖ ਲਿਆ। ਮਹਾਰਾਜ ਸਾਹਿਬ ਕੋਲ ਦੀ ਐਂ ਲੰਘੇ ਜਿਵੇਂ ਜਾਣਦੇ ਵੀ ਨਹੀਂ। ਭਾਈ ਦਇਆ ਸਿੰਘ ਜੀ ਕਹਿੰਦੇ ਵੀ ਮਹਾਰਾਜ ਵੀ ਕਮਾਲ ਆ, ਵੀ ਆਹ ਕੀ, ਵੀ ਤੁਸੀਂ ਐਂ ਕੋਲ ਦੀ ਲੰਘੇ ਜਿਵੇਂ ਆਪਦੇ ਸਾਹਿਬਜ਼ਾਦੇ ਨੂੰ ਜਾਣਦੇ ਵੀ ਨਹੀਂ ਹੁੰਦੇ, ਹਨਾ, ਵੀ ਪੁੱਤ ਨੇ ਤੁਹਾਡੇ, ਲਾਲ ਨੇ। ਫਿਰ ਉੱਥੇ ਮੈਂ ਤੁਹਾਨੂੰ ਉਦਣ ਸੁਣਾਇਆ ਸੀਗਾ, ਭਾਈ ਦਇਆ ਸਿੰਘ ਜੀ ਨੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ ਸੀਗਾ, ਕੀ ਸੀ ਕਲਗੀਆਂ ਵਾਲੇ ਦਾ ਵਿਗੜ ਜਾਂਦਾ, ਚਾਰ ਹੰਝੂ ਜੇ ਫੁੱਲ ਤੋਂ ਕੇਰ ਜਾਂਦਾ, ਤੇਰੇ ਤਿਆਗ ਦੀ ਮਹਿੰਦੀ ਨਾ ਲੱਥਣੀ ਸੀ, ਸੁੱਕਾ ਹੱਥ ਜੇ ਚੰਨ ਤੋਂ।